बाबा साहिब सोचे खोकरो टकर बहुत शॉट मारवा बहुत शॉट मारवा साइड पे एक साइड हो भाई ये साइड पे हो सुनो भाई आज वहां पर ले बस वो है इस पर ही कोटुमा लातो पर लातो। इसको कोटुमा लातो देखने मार्केट में। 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 इसको कोटुमा लातो देखने मार्केट म ਬੰਦ ਦੀ ਕੋਈ ਚੀਜ਼ ਨਹੀਂ ਅਗੇ ਉਹ ਪ੍ਰੋਗਰਾਮ ਦੇਖੋ ਸਭ ਤੋਂ ਪਹਿਲਾਂ ਆਪ ਸਭ ਨੂੰ ਜੈ ਵਾਲਮੀਕੀ ਜੈ ਗੁਰੂ ਰਵਿਦਾਸ ਜੈ ਭੀਮ ਜੈ ਭਾਰਤ ਅਸੀਂ ਅੱਜ ਦੀ ਬੰਦ ਦੀ ਕਾਲ ਦਿੱਤੀ ਸੀ ਆਪ ਸਭ ਨੂੰ ਪਤਾ ਹੈ ਪ੍ਰੈਸ ਦੇ ਤੁਹਾਡੇ ਸਾਰੇ ਸਤਕਾਰਯੋਗ ਮਾਧਿਅਮ ਦੇ ਨਾਲ ਔਰ ਆਪ ਸਭ ਨੂੰ ਪਤਾ ਹੈ ਭਗਵਾਨ ਵਾਲਮੀਕੀ ਆਸ਼ਰਮ ਜਿਹੜਾ ਕਿ ਹਰਿਆਣਾ ਰੋਡ ਤੇ ਆ ਉੱਥੇ ਕੁਝ ਬੰਦਿਆਂ ਨੇ ਸ਼ਰਾਰਤੀ ਤੱਤਾਂ ਨੇ ਸਾਡੇ ਮਹਾਰਾਜ ਦੀ ਮੂਰਤੀ ਨਾਲ ਬੇਅਦਬੀ ਵੀ ਕੀਤੀ ਆ ਔਰ ਜਿਹੜਾ ਸਾਡੇ ਕੋਲ 100 ਸਾਲ ਦਾ ਕਬਜ਼ਾ ਉੱਥੇ ਉਹਨਾਂ ਨੇ ਕਾਬਜ ਹੋਣ ਦੀ ਵੀ ਕੋਸ਼ਿਸ਼ ਕੀਤੀ ਆ ਮੈਂ ਦੁਬਾਰਾ ਰਿਪੀਟ ਕਰ ਰਿਹਾ ਇਸ ਕਰਕੇ ਅਸੀਂ ਆਪਣੀ ਜਿਹੜੀ ਹੱਕ ਦੀ ਜਿਹੜੀ ਲੜਾਈ ਲੜਨ ਲਈ ਅਸੀਂ ਬੰਦ ਦੀ ਕਾਲ ਦਿੱਤੀ ਸੀ ਕਿਉਂਕਿ ਸਾਡੇ ਸੰਵਿਧਾਨਿਕ ਹੱਕ ਹੈ ਕਿ ਅਸੀਂ ਆਪਣਾ ਪ੍ਰਸ਼ਾਸਨ ਤੱਕ ਕਿੱਦਾਂ ਪਹੁੰਚ ਕਰੀਏ ਔਰ ਰਾਤ ਜਦੋਂ ਅਸੀਂ ਕਾਰਪੋਰੇਸ਼ਨ ਦੇ ਵਿੱਚ ਪਿੰਡਾਂ ਪਿੰਡਾਂ ਚ ਅਸੀਂ ਕੋਲਾ ਕਰ ਰਹੇ ਸੀਗੇ ਸਾਡੇ ਦੋ ਪ੍ਰਧਾਨਾਂ ਸਫਾਈ ਸੇਵਕਾਂ ਦੇ ਰਾਜਾ ਹੰਸਵਰ ਇੱਕ ਕਰਨ ਚੋਤਾ دیا۔ ਉਹਨਾਂ ਨੇ ਸਾਨੂੰ ਉੱਥੇ ਬੁਲਾਇਆ ਸਾਰੇ ਉਦੇਦਾਰਾਂ ਨੂੰ ਔਰ ਉੱਥੇ ਡੀਐਸਪੀ ਅਮਰਨਾਥ ਜੀ ਵੀ ਪਹੁੰਚੇ ਪਹਿਲਾਂ ਫਿਰ ਐਸਪੀਡੀ ਸਾਹਿਬ ਪਹੁੰਚ ਗਏ ਆ ਭਾਈਆ ਸਾਹਿਬ ਫਿਰ ਰਾਹੁਲ ਚਾਬਾ ਜੀ ਜਿਹੜੇ ਕਿ ਸਤਕਾਰਯੋਗ ਸਾਡੇ ਏਡੀਸੀ ਸਾਹਿਬ ਅਸੀਂ ਉਹਨਾਂ ਦਾ 2-4 ਘੰਟੇ ਬਾਅਦ ਤਲਾਬ ਤੋਂ ਬਾਅਦ ਅੱਜ ਆਪ ਸਭ ਨੂੰ ਪਤਾ ਹੈ ਕਿ ਅੱਜ ਗੁਰੂਆਂ ਦੀ ਜਿਹੜੀ ਸ਼ਹਾਦਤ ਵਾਲਾ ਦਿਨ ਵੀ ਹੈ ਕੱਲੂ ਕਾਰਾ ਜਿਹਨੂੰ ਕਹਿੰਦੇ ਆ ਉਸ ਨੂੰ ਮadhyam ਤੇ ਨਜ਼ਰ ਰੱਖਦੇ ਹੋਏ ਸਾਡੇ ਸਾਨੂੰ ਕਹ ਲੋ ਉਹਨਾਂ ਨੇ ਮੋਟੀਵੇਟ ਕੀਤਾ ਕਿ ਤੁਸੀਂ ਬੰਦੀ ਕੋਲ ਜਿਹੜੀ ਹੈ ਬੰਦ ਮਤਲਬ ਵਾਪਸ ਲੈ ਲਓ ਅਸੀਂ ਰਾਤੀ ਵਾਪਸ ਲੈ ਲਈ ਸੀਗੀ ਲੇਕਿਨ ਹੱਲੇ ਸਾਡੀ ਜਿਹੜੀ ਇਹ ਲੜਾਈ ਆ ਇਹ ਖਤਮ ਨਹੀਂ ਹੋਈ ਕੋਈ ਸਾਡੀ ਜਿਹੜੀ ਲੜਾਈ ਆ ਹੋ ਸਕਦਾ ਲੰਬੀ ਚੱਲੇ ਅਸੀਂ ਹਿਆਰਪੁਰ ਤਾਂ ਬੰਦ ਕਰਾਣਾ ਹੀ ਆ ਔਰ ਇਹ ਵੀ ਨਹੀਂ ਪਤਾ ਕਿ ਆਪਾਤਕਾਲ ਤਰੀਕੇ ਨਾਲ ਇਹ ਕਿੰਨੇ ਦਿਨ ਬੰਦ ਰਵੇ ਇਹਦੀ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ ਕਿਉਂਕਿ ਅਸੀਂ ਉਹਨਾਂ ਨੂੰ ਪ੍ਰਸ਼ਾਸਨ ਦਾ ਅਸੀਂ ਸਾਥ ਲੈਣਾ ਅਸੀਂ ਉਹਨਾਂ ਦੇ ਬਿਲਕੁਲ ਉਹਨਾਂ ਦੇ ਕਹਿਣ ਤੇ ਅਸੀਂ ਇਹ ਕਵਿਟ ਕੀਤਾ ਹੈ ਆਪਣਾ ਫੈਸਲਾ ਕਿਸੇ ਛੇ ਤਰੀਕ ਨੂੰ ਮੇਰੀ ਮੇਰੀ ਪਹਿਲਾ ਗੱਲ ਸੁਣ ਲਓ ਔਰ ਜਿਹੜੇ ਡੇਰੇ ਹੁੰਦੇ ਨਾ ਚਾਹੇ ਭਗਵਾਨ ਵਾਲਮੀਕੀ ਮਹਾਰਾਜ ਦਾ ਡੇਰਾ ਹੈ ਚਾਹੇ ਗੁਰੂ ਰਬੀਦਾਸ ਜੀ ਦਾ ਡੇਰਾ ਹੈ ਚਾਹੇ ਗੁਰਦੁਆਰਾ ਸਾਹਿਬ ਹੈ ਚਾਹੇ ਉਹ 크੍ਰਿਸਚੀਅਨ ਸਮਾਜ ਹੈ ਸਾਡਾ ਚਰਚ ਹੈ ਜਾਂ ਕੋਈ ਵੀ ਅਦਰ ਜਿੰਨੇ ਵੀ ਡੇਰੇ ਚੱਲਦੇ ਆ ਉਹਨਾਂ ਦੀ ਸੁਰੱਖਿਆ ਦਾ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੁੰਦੀ ਹੈ ਔਰ ਜਿਹੜੀ ਮੌਜੂਦਾ ਸਰਕਾਰ ਹੈ ਉਹਦੀ ਹੁੰਦੀ ਆ ਤੁਹਾਨੂੰ ਪਤਾ ਜਦੋਂ ਅਕਾਲੀ ਬੀਜੇਪੀ ਦੀ ਸਰਕਾਰ ਸੀਗੀ ਸਾਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਅਮ੍ਰਿਤਸਰ ਦੇ ਉੱਤੇ ਸਾਨੂੰ ਬਵੇ ਇੱਕ ਮੰਦਿਰ ਬਣਾ ਕੇ ਦਿੱਤਾ ਜਿਹੜਾ ਸਾਡਾ ਮੱਕਾ ਹੈਗਾ ਤੁਹਾਨੂੰ ਪਤਾ ਹੈ ਭਗਵਾਨ ਵਾਲਮੀਕੀ ਆਸ਼ਰਮ ਸਦਾ ਪ੍ਰਕਾਸ਼ ਸਿੰਘ ਬਾਦਲ ਜੀ ਦੀ ਦੇਣ ਆ ਸੀ ਉਹ ਭੁੱਲ ਨਹੀਂ ਸਕਦੇ ਕਦੇ ਵੀ ਬਾਲਮੀਕੀ ਸਮਾਜ ਇੱਕ ਇਤਿਹਾਰ ਦੀ ਕਾਮਾ ਜਿ ਜਿਨੇ ਜਿਨੇ ਸਾਡੇ ਦੇ احਸਾਨ ਕੀਤਾ ਭੁੱਲ ਨਹੀਂ ਸਕਦੇ ਅਭਿਨਾਸ਼ ਰੈ ਖੰਨਚ ਦੀਕਸ਼ਾ ਸੂਝ ਨੇ ਸਾਨੂੰ ਭਗਵਾਨ ਬਾਲਮੀਕੀ ਬਸਟੈਂਡ ਦਿੱਤਾ ਅਸੀਂ ਉਹ ਵੀ ਨਹੀਂ ਭੁੱਲ ਸਕਦੇ ਮੇਰੀ ਗੱਲ ਸੁਣੋ ਔਰ ਸਾਡੇ ਉੱਥੇ ਬੇਅਦਬੀ ਹੋਈ ਹੈ ਮੈਂ ਇਸ ਮੰਚ ਤੋਂ ਕਹਿਣ ਲੱਗਾ ਜਿੰਨੇ ਵੀ ਆ ਨੌਜਵਾਨਾਂ ਨੇ ਉੱਥੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਹੈ ਸਾਡੇ ਗਰਦਾਰ ਆ ਜਾਂ ਕੋਈ ਗੈਂਗਸਟਰ ਆ ਦੋਸਤੋ ਅਸੀਂ ਇਹ ਮੰਚ ਤੇ ਇਹ ਗੱਲ ਕਹਿਣ ਲੱਗੇ ਅਸੀਂ ਨਹੀਂ ਬੋਲਾਂਗੇ ਨਾ ਤਾਂ ਮੇਰੇ ਤੋਂ ਬਾਅਦ ਕੋਈ ਯੂਥ ਬੋਲੂਗਾ ਅਸੀਂ ਬਿਲਕੁਲ ਉਥੋਂ 1 ਇੰਚ ਵੀ ਜਗ੍ਹਾ ਅਸੀਂ ਨਹੀਂ ਦੇਣੀ ਮੈਂ ਪ੍ਰਸ਼ਾਸਨ ਨੂੰ ਸਾਡੀ ਮੰਗਾਂ ਉਹਨੇ ਸਾਨੂੰ ਅਸ਼ਕ ਦੀ ਮੰਗ ਹੈ ਜੀ ਸਾਨੂੰ ਪ੍ਰਸ਼ਾਸਨ ਤੋਂ ਇਹ ਮੰਗ ਹੈ ਕਿ 14 ਮਰਲੇ ਜਿਹੜੀ ਉਹ ਜਗ੍ਹਾ ਹੈ ਉਹ ਸਾਨੂੰ ਇੱਕ ਉੱਥੇ ਚੈਨ ਸਮਾਜ ਸੀਗਾ ਜਦੋਂ ਅਸੀਂ ਲਾਸਟ ਪੰਜਾਬ ਦੀ ਮੀਟਿੰਗ ਕੀਤੀ ਉਹਨਾਂ ਨੇ ਸਾਨੂੰ 48 ਮਰਲੇ ਉੱਥੇ ਡੋਨੇਟ ਕਰ ਦਿੱਤੀ ਕਿਉਂਕਿ ਉਹਨਾਂ ਨੂੰ ਪਤਾ ਬਾਲਮੀਕੀ ਸਮਾਜ ਤੇ ਅਸੀਂ ਕਾਬਜ ਨਹੀਂ ਹੋ ਸਕਦੇ ਕਿਸੇ ਨੂੰ ਭੇਜ ਕੇ ਵੀ ਕੋਈ ਫਾਇਦਾ ਨਹੀਂ ਜਿਨ੍ਹਾਂ ਨੇ ਵੀ ਇਹ ਜਿਹੜੀ ਮੰਚਾ ਜਿਤਾਈ ਆ ਪੈਸੇ ਕਮਾਣ ਦੀ ਉਸ ਜਗ੍ਹਾ ਤੇ ਮਹਾਰਾਜ ਦੇ ਸਾਡੇ ਨਾਮ ਤੇ ਉਹਨਾਂ ਨੂੰ ਮੈਂ ਹੀ ਬੇਨਤੀ ਕਰਦਾ ਹੱਥ ਛੁੜ ਕੇ ਕਿ ਤੁਸੀਂ ਕੋਈ ਹੋਰ ਜਗ੍ਹਾ ਕਿਤੇ ਕਰ ਲਓ ਇਹ ਜਗ੍ਹਾ ਤੇ ਮੈਂ ਨਹੀਂ ਬੋਲੂਗਾ ਤਾਂ ਕੋਈ ਹੋਰ ਬੋਲੂਗਾ ਪਿੰਡਾ ਪਿੰਡਾ ਨੂੰ ਸਾਨੂੰ ਇੰਨਾ ਪ੍ਰੈਸ਼ਰ ਆ ਕਿ ਭਾਜੀ ਤੁਸੀਂ ਖੁੱਲ ਕੇ ਬੋਲਣਾ ਮੇਰੀ ਇੱਕ ਹੋਰ ਗੱਲ ਸੁਣ ਲੈਣ ਤੁਸੀਂ ਬਾਅਦ ਵਿੱਚ ਪ੍ਰਸ਼ਾਸਨ ਨਾਲ ਗੱਲ ਕਰਾਂਗੇ ਬਾਕੀ ਅਧਿਕਾਰ ਨੇ ਬੋਲਣਾ ਬਾਲਮੀਕੀ ਸਮਾਜੋ ਕੌਮ ਆ ਜਿਨ੍ਹਾਂ ਨੇ ਚੜ੍ਹੇਲ ਮਾਰ ਦਿੱਤੀ ਸੀ ਮੈਂ ਕੋਈ ਕਮੇਡੀ ਨਹੀਂ ਕਰ ਰਿਹਾ ਪਰ ਮੈਂ ਆਪਣਾ ਮੇਰੀ 46 ਉਮਰ ਆ ਅਸੀਂ ਉੱਤੇ ক্রিকেট ਖੇលਦੇ ਹੁੰਦੇ ਸੀ ਆਪਣੇ ਆ ਕਿਹੜਾ ਮਾਰਕੀਟ ਮਾਰਕੀਟ ਕਮੇਟੀ ਦੇ ਵਿੱਚ ਔਰ ਸਾਡੇ ਜਿਹੜੇ ਪਹਿਲਾ ਪੁਰਾਣੇ ਬੰਦੇ ਸੀ ਨਾ ਉਹ ਟੂਨੇ ਚੱਕ ਕੇ ਨਾ ਟੂਨੇ ਜਿਹੜੇ ਕਰਦੇ ਹੁੰਦੇ ਦਿਵਾਲੀ ਦੇ ਸ਼ਹਿਰਾਂ ਚੌਂਕਾ ਚ ਉਹਦੇ ਨਾਲ ਸ਼ਰਾਬ ਪੀਂਦੇ ਹੁੰਦੇ ਸੀ ਇਹ ਇਦਾਂ ਦੀ ਕਾਮ ਆ ਇਹ ਪੁੱਠੀ ਹੀ ਕਾਮ ਆ ਇੱਥੇ ਕਿੱਥੇ ਕਮਜਾ ਕਰ ਲੈਣਾਂ ਕਿਸੇ ਨੇ ਠੀਕ ਹੈ ਨਾ ਇਹ ਤਾਂ ਹੱਲੇ ਸੀ ਸ਼ੁਰੂਆਤ ਕੀਤੀ ਹੈ ਔਰ ਦੂਜੀ ਗੱਲ ਹੈ ਕਿ ਸਾਡੇ ਕਿਸੇ ਵੀਰ ਦਾ ਕੋਈ ਕਹਿੰਦਾ ਟਾਈਮ ਚੱਕਦਾ ਕੋਈ ਕਹਿੰਦਾ ਉਹ ਚੱਕਦਾ ਮੇਰੀ ਗੱਲ ਸੁਣ ਲਓ ਦੋਸਤੋ ਅਸੀਂ ਸਿਰਫ ਆਪਣੇ ਮਹਾਰਾਜ ਕਰਕੇ ਅਸੀਂ ਤੁਰੇ ਕਿਉਂਕਿ ਕਿਸੇ ਗੁਰਦੁਆਰੇ ਤੇ ਉਹ ਹੋ ਜਾਂਦਾ ਜਾਂ ਕਿਸੇ ਹਿੰਦੂ ਸਮਾਜ ਤੇ ਹੋ ਜਾਂਦਾ ਉਹਨਾਂ ਨੇ ਵੀ ਇਹੀ ਕੰਮ ਕਰਨੇ ਜੋ ਅਸੀਂ ਕਰ ਰਹੇ ਹਾਂ ਅਸੀਂ ਤੁਹਾਨੂੰ ਹੱਥ ਜੋੜ ਕੇ ਕਹਿ ਰਹੇ ਹਾਂ ਤੇ ਪਲੀਜ਼ ਇਹ ਤੁਸੀਂ ਕੁਇਟ ਕਰ ਦਿਓ ਜਾਂ ਸਾਨੂੰ ਦਾਨ ਦੇ ਦਿਓ ਤਾਂ ਫਿਰ ਠੀਕ ਹੈ ਨਹੀਂ ਸਾਨੂੰ ਵੀ ਪਤਾ ਤੁਹਾਡੇ ਮਗਰ ਕੌਣ ਆ ਸਾਨੂੰ ਉਹਨਾਂ ਦੇ ਨਿਆਣਿਆਂ ਦਾ ਵੀ ਪਤਾ ਮੇਰੀ ਗੱਲ ਸੁਣੋ ਮੈਂ ਪਤਾ ਕਿਉਂ ਖੁੱਲ ਕੇ ਤੇਰੇ ਕਿਉਂਕਿ ਸਾਡੇ ਕਈ ਸਮਾਜਾਂ ਨੂੰ ਥ੍ਰੈਟ ਕਾਲ ਆ ਰਹੀਆਂ ਔਰ ਅਸੀਂ ਸਾਡਾ ਸਮਾਜ ਡਰਨ ਵਾਲਾ ਹੈ ਨਹੀਂਗਾ ਮੈਂ ਨਹੀਂ ਮੈਂ ਮੈਂ ਤੁਹਾਨੂੰ ਪਹਿਲੇ ਵੀ ਕਹਿਆ ਅਸੀਂ ਨਹੀਂ ਬੋਲਾਂਗੇ ਤਾਂ ਫੇਰ ਹੋਰ ਆਏ ਨੇ ਹਣਾ ਸਾਨੂੰ ਮਾਰ ਦੂਗੇ ਕੋਈ ਹੋਰ ਆ ਜਣੇ ਇਹ ਸਮਾਜ ਜਿਹੜਾ ਸਾਡਾ ਨਾ ਇਹ ਝੁਝਾਰੂ ਆ ਸ਼ਹਾਦਤ ਵਾਲਾ ਹੈ ਅਸੀਂ ਅਸੀਂ ਮੇਰੇ ਖਿਆਲ ਨਾਲ ਕਿਉਂਕਿ ਬਾਲਮੀਕੀ ਸਮਾਜ ਹਮੇਸ਼ਾ ਸ਼ੁਰੂ ਤੋਂ ਪਹਿਲਾਂ ਅਨਪੜ੍ਹ ਰਿਹਾ ਸਭ ਤੋਂ ਜ਼ਿਆਦਾ ਸ਼ਹਾਦਤਾਂ ਬਾਲਮੀਕੀ ਸਮਾਜ ਨੇ ਦਿੱਤੀਆਂ ਹੋਣੀਆਂ ਜੇਕਰ ਕੋਈ ਫੈਸਲਾ ਨਹੀਂ ਹੁੰਦਾ ਤਾਂ ਅਗਲਾ ਆਪਣਾ ਐਕਸ਼ਨ ਭਾਜੀ ਅਗਲਾ ਮੈਂ ਤੁਹਾਨੂੰ ਪਹਿਲੇ ਹੀ ਕਿਹਾ ਤਾਂ ਅਪਾਤਕਾਲ ਮਤਲਬ ਕਿ ਜਿੰਨੀ ਤੱਕ ਫੈਸਲਾ ਨਹੀਂ ਹੁੰਦਾ ਸ਼ਹਿਰਪੁਰ ਬੰਦ ਰਹੂਗਾ ਇਹ ਇੰਨੀ ਕਿ ਸੰਖਿਆ ਹੈ ਨਾ ਦੇਖੋ ਅਸੀਂ ਸਿਰਫ ਅਸੀਂ ਆਪਣੇ ਸਿਰਫ ਅਸੀਂ ਅਸੀਂ ਟਵਿੱਟ ਕੀਤਾ ਰਾਤ ਨੂੰ ਦੀ ਗੱਲ ਨੂੰ ਮੰਨ ਲੈਣ ਨੂੰ ਮਸਲੇ ਲਗੀ ਤੇ ਅਗਲ ਕੀ ਸਾਰੇ ਸਾਥੀਆਂ ਨੂੰ ਜੈ ਭੀਮ ਜੈ ਭਾਰਤ ਜੈ ਵਾਲਮੀਕੀ ਹਰ ਹਰ ਵਾਲਮੀਕੀ ਆਪ ਸਭ ਨੂੰ ਪਤਾ ਹੀ ਹੈ ਵੀ ਜੋ ਪਿਛਲੇ ਦਿਨੀ ਜਿਹੜਾ ਜ਼ਮੀਨੀ ਵਿਵਾਦ ਪਰਮਪੀਤਾ ਪਰਮਾਤਮਾ ਭਗਵਾਨ ਵਾਲਮੀਕੀ ਆਸ਼ਰਮ ਦਾ ਜਿਹੜਾ ਕਾਫੀ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਉਸ ਸਬੰਧ ਦੇ ਵਿੱਚ ਕੁਝ ਦਿਨ ਪਹਿਲਾਂ ਅਸੀਂ ਜਿਹੜੀ ਹਾਰਪੁਰ ਬੰਦ ਦੀ ਕਾਲ ਅੱਜ 6 ਤਰੀਕ ਜਿਹੜੀ ਦਿੱਤੀ ਗਈ ਸੀ ਪਰ ਕੱਲ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮਾਂਜੋਗ ਐਡੀਸੀ ਸਾਹਿਬ ਰਾਹੁਲ ਚਾਬਾ ਜੀ ਔਰ ਐਸਪੀਡੀ ਸਰਦਜੀਤ ਸਿੰਘ ਬਾਈਆ ਜੀ ਨਾਲ ਕਾਫੀ ਲੰਬੀ ਮੀਟਿੰਗ ਚੱਲਣ ਤੋਂ ਬਾਅਦ ਜਿਹੜਾ ਫੈਸਲਾ ਕੀਤਾ ਗਿਆ ਕਿ ਅੱਜ ਦਾ ਜਿਹੜਾ ਬੰਦ ਦੀ ਕੋਲ ਨੂੰ ਵਾਪਸ ਲਿਆ ਗਿਆ ਔਰ ਸਾਡੀ ਮੰਗ ਜਿਹੜੀ ਸੀਗੀ ਉਹਨਾਂ ਨੇ ਮੰਨਣ ਲਈ ਜਿਹੜੀ ਸਰਕਾਰ ਅੱਗੇ ਪ੍ਰਪੋਜ਼ਲ ਰੱਖੀ ਆ ਜੋ ਭਗਵਾਨ ਵਾਲਮੀਕੀ ਆਸ਼ਰਮ ਜੋ 100 ਸਾਲ ਤੋਂ ਵੀ ਤਕਰੀਬਨ ਜ਼ਿਆਦਾ ਜਿਹੜਾ ਉਹ ਕਬਜ਼ਾ ਜਿਹੜਾ ਵਾ ਭਗਵਾਨ ਵਾਲਮੀਕੀ ਆਸ਼ਰਮ ਦਾ ਔਰ ਵਾਲਮੀਕਨ ਸਮਾਜ ਦਾ ਵਾ ਅਸੀਂ ਉਹਨਾਂ ਅੱਗੇ ਆਪਣੀ ਮੰਗ ਇਹੀ ਰੱਖੀ ਵੀ ਸਰਕਾਰ ਰਾਹੀਂ ਜਾਂ ਡੀਸੀ ਮੈਰੂ ਤੋਂ ਜਿਹੜਾ ਫੰਡਿੰਗ ਆ ਉਹਦੇ ਰਾਹੀਂ ਜਿਹੜਾ ਉਹਦੀ ਸਾਰੀ ਜਿਹੜੀ ਆ ਤਕਰੀਬਨ ਜਿਹੜੀ ਸਰਕਾਰ ਚਾਰਦੀਵਾਰੀ ਕਰਾ ਕੇ ਔਰ ਜਿਹੜੀ ਮਲਕੀਅਤ ਆ ਉਹ ਸਮਾਜ ਦੇ ਨਾਂ ਕੀਤੀ ਜਾਵੇ ਔਰ ਏਡੀਸੀ ਸਾਹਿਬ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਵੀ ਜਲਦ ਤੋਂ ਜਲਦ ਇਹ ਕਰਾ ਦਿੱਤਾ ਜਾਊਗਾ ਔਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਿਹੜਾ ਬਾਰ-ਬਾਰ ਉੱਥੇ ਕਬਜ਼ਾ ਜਾਂ ਥ੍ਰੈਟ ਕੋਲਾਂ ਜਿਹੜੀਆਂ ਬਾਰ-ਬਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਮੈਂ ਮੈਂ ਉਹਨਾਂ ਨੂੰ ਵੀ ਇਹ ਗੱਲ ਕਹਿਣੀ ਚਾਹਨਾ ਵੀ ਸਮਾਜ ਇੱਕ ਜੁੱਟ ਹੋ ਕੇ ਅਜੇ ਤੁਰਿਆ ਹਰੇਕ ਲੀਡਰ ਕੋਈ ਨਾ ਕੋਈ ਪਾਰਟੀ ਦੇ ਵਿੱਚ ਬੈਠਾ ਚਾਹੇ ਕਾਂਗਰਸ ਆ ਚਾਹੇ ਆਮ ਆਦਮੀ ਪਾਰਟੀ ਚਾਹੇ ਭਾਜਪਾ ਪਰ ਸਮਾਜ ਦੇ ਮੁੱਦੇ ਤੇ ਅਸੀਂ ਸਾਰੇ ਇੱਕਮਾਂ ਜੇ ਇਹੋ ਜੇ ਹਰਕਤਾਂ ਕਰਨ ਤੋਂ ਆਵਾਜ਼ ਨਾ ਆਏ ਤਾਂ ਹੋ ਸਕਦਾ ਸਮਾਜ ਦਾ ਇਹ ਫੈਸਲਾ ਜਿਹੜਾ ਪੰਜਾਬ ਚ ਜਾਂ ਇੰਡੀਆ ਦੇ ਵਿੱਚ ਲਾਗੂ ਕਰ ਦਿੱਤਾ ਜਾਵੇ ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਚੇਤਾਵਨੀ ਹੈ ਵੀ ਉਹਨਾਂ ਲੋਕਾਂ ਨੂੰ ਨੱਥ ਪਾ ਦਿੱਤੀ ਜਾਵੇ ਜਿਹੜੇ ਬਾਰ-ਬਾਰ ਇਹ ਮੈਸੇਜ ਜਾਂ ਕੋਲਾ ਕਰ ਰਹੇ ਆ ਜਾਂ ਧਮਕੀਆਂ ਦੇ ਰਹੇ ਆ ਕਿਉਂਕਿ ਜੇ ਤੁਸੀਂ ਸੋਚਦੇ ਵੀ ਸਾਨੂੰ ਡਰਾ ਕੇ ਤੁਸੀਂ ਘਰਾਂ 'ਚ ਬੰਦ ਕਰ ਲੋਗੇ ਇਹ ਨਹੀਂ ਹੋਣਾ ਇਹ ਸਾਡੀ ਚੇਤਾਵਨੀ ਹੈ ਹਮੇਸ਼ਾ ਸਮਾਜ ਲਈ ਖੜੇ ਆਂ ਔਰ ਸਮਾਜ ਦੇ ਨਾਲ ਖੜੇ ਆਂ ਪੋਲਿਟਿਕਲ ਪ੍ਰੈਸ਼ਰ ਵੀ ਪੈ ਰਿਹਾ ਤੁਹਾਡੇ ਉੱਤੇ ਪੋਲਿਟਿਕਲ ਪ੍ਰੈਸ਼ਰ ਜਦੋਂ ਵੀ ਕੋਈ ਕੋਈ ਇਹੋ ਜੀ ਘਟਨਾ ਹੁੰਦੀ ਹੈ ਨੇਚਰਲ ਜੀ ਗੱਲ ਆ ਵੀ ਰਾਜਨੀਤੀ ਹਮੇਸ਼ਾ ਹੀ ਜਿਹੜੀ ਪਿੱਠ ਪਿੱਛੇ ਰਹਿ ਕੇ ਵਾਰ ਜਰੂਰ ਕਰਦੀ ਆ ਹੋ ਸਕਦਾ ਇਹਦੇ ਵਿੱਚ ਵੀ ਰਾਜਨੀਤੀ ਦਾਅਵਾ ਜਿਹੜਾ ਜਰੂਰ ਹੋਵੇ ਧੰਨਵਾਦ ਜੀ ਹਾਂ ਜੈਬਾਦ ਮੇ ਕੀ ਜੈ ਰਵਿਦਾਸ ਅੱਜ ਦਾ ਜਿਹੜਾ ਬੰਦ ਦੀ ਕਾਲ ਸੀ ਉਹ ਅੱਜ ਹਜੇ ਤਾਈਂ ਹੋਲਡ ਹੈ ਨਾ ਅਸੀਂ ਬੰਦ ਦੀ ਕਾਲ ਵਾਪਸ ਲਈ ਹੈ ਤੇ ਨਾ ਬੰਦ ਦਾ ਹਜੇ ਕੋਈ ਗੱਲ ਹੈ ਤੇ ਧੰਨਵਾਦ ਇਹ ਕਰਦਾ ਵੀ ਪ੍ਰਸ਼ਾਸਨ ਨੇ ਕੱਲ ਜਿਹੜੀ ਪਹਿਲ ਕਦਮੀ ਕੀਤੀ ਆ ਪ੍ਰਸ਼ਾਸਨ ਦਾ ਧੰਨਵਾਦ ਹੈ ਵੀ ਉਹਨਾਂ ਨੇ ਸਾਡੇ ਜਿਹੜੇ ਵਰਕ ਸਾਡੇ ਲੀਡਰ ਹੈ ਸਾਡੇ ਸਾਥੀ ਹੈ ਇਹਨਾਂ ਨਾਲ ਮੀਟਿੰਗ ਕੀਤੀ ਆ ਲੇਕਿਨ ਅੱਜ 11 ਵਜੇ ਤੱਕ ਸਿਰਫ ਅੱਜ ਫੈਸਲਾ ਹੋਣਾ ਫੇਰ ਕੋਈ ਫੈਸਲਾ ਨਹੀਂ ਹੋਇਆ ਸੋ ਮੈਂ ਸਮਝਦਾ ਵੀ ਅੱਜ ਜੋ ਵੀ ਹੋ ਰਿਹਾ ਇਹ ਬਹੁਤ ਮਾੜੀ ਗੱਲ ਹੈ ਭਗਵਾਨ ਵਾਲਮੀਕੀ ਆਸ਼ਰਮ ਜਿਹੜਾ ਵਾਲਮੀਕੀ ਕੌਮ ਦਾ ਸੀ ਵਾਲਮੀਕੀ ਕੌਮ ਦਾ ਹੈਗਾ ਵਾਲਮੀਕੀ ਕੌਮ ਦਾ ਹੀ ਰਹੇਗਾ ਇੱਥੇ ਕੋਈ ਸ਼ਰਾਰਤ ਕਰਨ ਦੀ ਕੋਸ਼ਿਸ਼ ਨਾ ਕਰੇ ਵਾਲਮੀਕੀ ਕੌਮ ਦਾ ਕੌਮ ਉਹਦੀ ਮਾਲਕ ਹੈ 150 ਸਾਲ 100 ਸਾਲ 150 200 ਸਾਲ ਪਹਿਲੇ ਤੇ ਸਾਡੇ ਜਿਹੜੇ ਬਜ਼ੁਰਗੋ ਉੱਥੇ ਸ਼ਮਸ਼ਾਨ ਘਾਟ ਸੀ ਉੱਥੇ ਸੰਸਕਾਰ ਅਸੀਂ ਆਪ ਕਰਦੇ ਕਰਨ ਜਾਂਦੇ ਰਹੇ ਆ ਸੋ ਅੱਜ ਕੁਝ ਲੋਕ ਸ਼ਰਾਰਤੀ ਆ ਕੇ ਕਬਜ਼ਾ ਕਰਨ ਮੈਂ ਸਮਝਦਾ ਬਹੁਤ ਮਾੜੀ ਗੱਲ ਹੈ ਸੋ ਜਿਹੜੀ ਪ੍ਰਸ਼ਾਸਨ ਨੇ ਸਾਡੀ ਨਾਲ ਬੈਠਕ ਕੀਤੀ ਆ ਮੈਂ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦਾ ਅਤੇ ਇਹ ਇਹ ਜਿਹੜੇ ਸ਼ਰਾਰਤੀ ਅੰਸਰ ਆ ਉਹਨਾਂ ਨੂੰ ਚੇਤਾਵਨੀ ਦਿੰਦਾ ਕਿ ਤੁਸੀਂ ਬਾਹਰ ਜਾਓ ਸਾਡੇ ਜਿਹੜੇ ਨੌਜਵਾਨ ਹੈ ਇਹ ਡਰਨ ਵਾਲੇ ਨਹੀਂ ਇਹ ਘਰ ਆਣ ਵਾਲੇ ਨਹੀਂ ਦੌੜਨ ਵਾਲੇ ਨਹੀਂ ਸੋ ਇੱਕ ਵਾਰੀ ਫੇਰ ਸਾਰੀ ਬਾਲਮਕੀ ਕੌਮ ਦਾ ਧੰਨਵਾਦ ਤੁਹਾਡਾ ਪੱਤਰਕਾਰਾਂ ਦਾ ਸਾਰਿਆਂ ਦਾ ਧੰਨਵਾਦ ਜਿਹੜੇ ਸਾਨੂੰ ਸਹਿਯੋਗ ਦੇ ਰਹੇ ਆ ਔਰ ਸ਼ਹਿਰ ਵਾਸੀਆਂ ਦਾ ਧੰਨਵਾਦ ਜਿਹੜੇ ਸਾਡੀ ਬੇਇੰਤਿ ਨੂੰ ਸਵੀਕਾਰ ਕਰਕੇ ਬੰਦ ਕਰਨ ਲਈ ਮੰਨ ਗਏ ਸੀ ਲੇਕਿਨ ਪ੍ਰਸ਼ਾਸਨ ਨਾਲ ਜਿਹੜੀ ਗੱਲ ਹੋਈ ਆ ਉਹਦੇ ਕਰਕੇ ਅਸੀਂ ਜੋ ਪ੍ਰਸ਼ਾਸਨ ਨਾਲ ਤੇ ਅਸੀਂ ਆਪਸ ਵਿੱਚ ਬਾਲਮਕੀ ਸਮਾਜ ਦੇ ਜਿਹੜੇ ਵੀ ਅਹੁਦੇਦਾਰ ਉਹ ਬੈਠ ਕੇ ਜੋ ਫੈਸਲਾ ਕਰਨਗੇ ਉਹਨੂੰ ਇਹ ਤੁਹਾਡੇ 10-20 ਮਿੰਟਾਂ ਦੇ ਘੰਟੇ ਦੇ ਵਿੱਚ ਫੈਸਲਾ ਹੋ ਜਾਏਗਾ ਤਾਂ ਅੱਜ ਦੀ ਇਸ ਦੇ ਬੰਦੀ ਕੌਜਤੀ ਗਈ ਬਾਲਮੀਕ ਸਮਾਜ ਜਿੱਦਾਂ ਅੱਜ ਵਾਲਮੀਕ ਸਮਾਜ ਦੇ ਨੁਮਾਇੰਦਿਆਂ ਦੇ ਨਾਲ ਸਾਡੀ ਵਾਲਮੀਕੀ ਚੌਂਕ ਦੇ ਵਿੱਚ ਅੱਜ ਮੁਲਾਕਾਤ ਹੋਈ ਹੈ ਐਂਡ ਬੜੇ ਸੁਖਾਲੇ ਵਧੀਆ ਮਾਹੌਲ ਦੇ ਵਿੱਚ ਗੱਲਬਾਤ ਹੋਈ ਹੈ ਜੋ ਉਹਨਾਂ ਵੱਲੋਂ ਦੱਸਿਆ ਗਿਆ ਕਿ ਜੋ ਵਾਲਮੀਕ ਆਸ਼ਰਮ ਨੂੰ ਲੈ ਕੇ ਜੋ ਵਿਵਾਦ ਉਤਪੰਨ ਹੋਇਆ ਹੈ ਉਹਦੇ ਸੰਬੰਧੀ ਕੁਝ ਜਿਹੜੇ ਨੇ ਕਾਨੂੰਨੀ ਨੁਕਤੇ ਆ ਤੇ ਨਾਲ ਲੈਸ ਆਪਣਾ ਇੱਕ ਮੈਮੋਰੈਂਡਮ ਮਾਗਪੱਤਰ ਜਿਹੜਾ ਹੈ ਉਹ ਦੇਣਗੇ ਜਿਦੇ ਚ ਆਪਣੀ ਸਥਿਤੀ ਜਿਹੜੀ ਪੂਰੀ ਸਪਸ਼ਟ ਕਰਨਗੇ ਐਂਡ ਉਸ ਤੋਂ ਪਰੰਤ ਜੋ ਵੀ ਇਹ ਕਾਰਵਾਈ ਕਰਨੀ ਬੰਦੀ ਹੋਏਗੀ ਕਾਨੂੰਨੀ ਦੌਰ ਤੇ ਐਂਡ ਫੋਰੀਓ ਕੀਤੀ ਜਾਏਗੀ ਐਂਡ ਇਹਦੇ ਬਾਰੇ ਕੱਲ ਸਵੇਰ 11 ਵਜੇ ਦਾ ਟਾਈਮ ਜਿਹੜਾ ਮਿੱਥਿਆ ਗਿਆ ਕੱਲ ਸਵੇਰ ਨੁਮਾਇंदे ਬਾਲਮੀਕ ਸਮਾਜ ਦੇ ਸਾਰੇ ਦੇ ਸਾਰੇ ਆਪਣੇ ਵੱਲੋਂ ਮੰਗ ਪੱਤਰ ਲਿਖਤੀ ਲੈ ਕੇ ਆਣਗੇ ਡਿਪਟੀ ਕਮਿਸ਼ਨਰ ਆਫਿਸ ਡੀਸੀ ਆਫਿਸ ਤੇ ਉਸ ਤੋਂ ਬਾਅਦ ਜੋ ਵੀ ਕਾਰਵਾਈ ਕਰਨੀ ਹੋਏਗੀ ਤੁਰੰਤ ਅਸੀਂ ਕਰਾਂਗੇ ਤੇ ਜਿੱਥੋਂ ਤੱਕ ਤੇ ਅੱਜ ਦੇ ਬੰਦੀ ਕਾਲ ਹੈ ਤੇ ਉਹਦੇ ਬਾਬਤ ਸਾਡੇ ਵੱਲੋਂ ਬੇਨਤੀ ਕੀਤੀ ਗਈ ਕਿ ਸ਼ਹਿਰ ਦਾ ਮਾਹੌਲ ਜਿਹੜਾ ਆਪਾਂ ਵਧੀਆ ਰੱਖੀਏ ਐਂਡ ਜਦ ਆਲਰੇਡੀ ਪ੍ਰਸ਼ਾਸਨ ਜਿਹੜਾ ਹੈ ਕੱਲ ਵੀ ਸ਼ਾਮੀ ਸਾਡੀ ਬੈਠ ਕੇ ਮੀਟਿੰਗ ਹੋਈ ਹੈ ਅੱਜ ਵੀ ਸਾਡੀ ਸਵੇਰ ਮੀਟਿੰਗ ਇਹਨਾਂ ਦੇ ਨਾਲ ਹੋਈ ਹੈ ਤੇ ਪ੍ਰਸ਼ਾਸਨ ਜਦ ਆਪ ਹੀ ਆਪ ਹੀ ਇੰਨੇ ਇੰਟਰਸਟ ਦੇ ਨਾਲ ਲੱਗਾ ਹੋਇਆ ਹੈ ਕਿ ਇਸ ਜਿਹੜਾ ਮਸਲੇ ਦਾ ਜਿਹੜਾ ਸੁਲਝਾਹ ਹੋ ਜਾਏ ਕਿਸੇ ਤਰੀਕੇ ਇਹਨਾਂ ਵੱਲੋਂ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਗਿਆ ਤੇ ਜਿਹੜੀ ਬੰਦੀ ਕੋਲ ਹੈ ਉਹ ਵਾਪਸ ਲਈ ਗਈ। ਇਦਾਂ ਦਾ ਅੱਜ ਕੋਈ ਵੀ ਬੰਦ ਨਹੀਂ ਹੈ। ਪਰ ਉਹਨਾਂ ਨੇ ਕਿਹਾ ਕਿ ਜੇਕਰ ਪ੍ਰਸ਼ਾਸਨ ਸਾਡੀ ਮੰਗ ਨਾ ਮੰਨਦਾ ਤਾਂ ਅਸੀਂ ਜੇ ਲਗਾਤਾਰ ਬੰਦ ਰੱਖਾਂਗੇ। ਇਹ ਸਬੰਧੀ ਇਹਦਾ ਕਿ ਜਿਵੇਂ ਮੇਰੇ ਕੋਲ ਦੱਸਿਆ ਗਿਆ ਕਿ ਕੱਲ ਇਹਨਾਂ ਵੱਲੋਂ ਮੰਗ ਪੱਤਰ ਜਿਹੜਾ ਲੈ ਕੇ ਆਇਆ ਜਾਏਗਾ। ਐਂਡ ਉਸ ਉਪਰੰਤ ਜੋ ਵੀ ਕਾਰਵਾਈ ਕਰਨੀ ਬੰਦੀ ਹੋਏਗੀ ਅਸੀਂ ਵਚਨਬੱਧ ਦਾ ਕਾਰਵਾਈ ਕਰਾਂਗੇ। ਐਂਡ ਸ਼ਹਿਰ ਦਾ ਮਾਹੌਲ ਜਿਹੜਾ ਸ਼ਾਂਤ ਵੀ ਰੱਖਣ ਲਈ ਜੋ ਵੀ ਬੰਦਾ ਹੋਏਗਾ ਉਹ ਸਾਡੀ ਜ਼ਿੰਮੇਵਾਰੀ ਅਸੀਂ ਕਰਨਾ ਹੈ। ਕੋਈ ਟੈਂਪੋਰਰੀ ਵੀ ਹੋਵੇ ਜਾਂ ਕੋਈ ਨੀ ਅੱਜ ਵਾਰੀ ਕੱਲ ਮੰਗ ਪੱਤਰ ਲੈ ਕੇ ਆਂਗੇ ਉਸ ਤੋਂ ਬਾਅਦ ਗੱਲਬਾਤ ਹੋਏਗੀ ਠੀਕ ਠੀਕ